ਆਹ ਪੁਲਿਸ ਨੇ ਅੱਜ ਨਵਾਂ ਸੁਨੇਹਾ ਦੇ ਦਿੱਤਾ ਔਰ ਜਾਣਕਾਰੀ ਅਸੀਂ ਵੀ ਲੋਕਾਂ ਨੂੰ ਦੇ ਦਈਏ ਕਿ ਪੁਲਿਸ ਮਜਬੂਰ ਹੋ ਕੇ ਸੁਨੇਹੇ ਦਿੰਦੀ ਹੈ। ਜਦੋਂ ਪੁਲਿਸ ਮਜਬੂਰ ਹੋ ਜਾਵੇ ਤਾਂ ਪੁਲਿਸ ਇੱਕ ਵਾਰ ਤਾਂ ਅੱਕ ਜਾਂਦੀ ਆ ਲੋਕਾਂ ਤੋਂ। ਲੋਕ ਜਿਹੜੇ ਆ ਪੁਲਿਸ ਦੀ ਗੱਲ ਵੀ ਆਰਾਮ ਨਾਲ ਨਹੀਂ ਮੰਨਦੇ। ਔਰ ਨਵਾਂ ਸੁਨੇਹਾ ਪੁਲਿਸ ਨੇ ਦੇ ਦਿੱਤਾ ਕਿ ਜਿਸ ਵੀ ਕਿਸੇ ਦੇ ਘਰ ਕੋਈ ਵੀ ਆਪਣਾ ਪਿੰਡ ਹੋਵੇ ਜਾਂ ਸ਼ਹਿਰ ਹੋਵੇ, ਕਿਸੇ ਦੇ ਘਰ ਕੋਈ ਵੀ ਕਿਰਾਏਦਾਰ ਰਹਿੰਦਾ, ਇੱਕ ਹਫ਼ਤੇ ਦੇ ਅੰਦਰ ਅੰਦਰ ਉਸ ਦੀ ਜਿਹੜੀ ਆ ਇਨਕੁਆਇਰੀ ਵਾਸਤੇ ਪੂਰੀ ਡਿਟੇਲ ਥਾਣੇ ਵਿੱਚ ਪਹੁੰਚਾਈ ਜਾਵੇ ਔਰ ਪ੍ਰੋਪਰ ਉਸ ਦੀ ਹਾਜ਼ਰੀ ਲਗਵਾਈ ਜਾਵੇ। ਔਰ ਜਿਸ ਵੀ ਕਿਸੇ ਨੇ ਪ੍ਰਵਾਸੀ ਆਪਣੇ ਘਰ ਰੱਖਿਆ ਹੋਇਆ, ਉਸ ਦੀ ਵੀ ਡਿਟੇਲ ਥਾਣੇ ਵਿੱਚ ਦਿੱਤੀ ਜਾਵੇ। ਅਗਰ ਇੱਕ ਹਫ਼ਤੇ ਤੋਂ ਬਾਅਦ ਵਿੱਚ ਜੇ ਉਹ ਬੰਦਾ ਸਾਨੂੰ ਪਤਾ ਲੱਗ ਜਾਂਦਾ ਕਿ ਇਸ ਬੰਦੇ ਦੀ ਡਿਟੇਲ ਸਾਡੇ ਕੋਲ ਨਹੀਂ ਹੈ, ਤਾਂ ਇਹ ਬੰਦਾ ਜਿਹੜਾ ਇਹਨਾਂ ਦੇ ਘਰ ਰਹਿ ਰਿਹਾ ਔਰ ਕਿਰਾਏਦਾਰ ਰਹਿ ਰਿਹਾ ਜਾਂ ਕਿਵੇਂ ਵੀ ਰਹਿ ਰਿਹਾ ਜਾਂ ਕੋਈ ਕੰਮ ਵਾਸਤੇ ਪ੍ਰਵਾਸੀ ਰੱਖਿਆ ਹੋਇਆ, ਬਿਨਾਂ ਇਨਫੋਰਮੇਸ਼ਨ ਤੋਂ ਤੁਸੀਂ ਰੱਖਦੇ ਹੋ ਤਾਂ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਔਰ ਪੁਲਿਸ ਨੇ ਬੜੀ ਹੀ ਬਰੀਕੀ ਨਾਲ ਛਾਣਬੀਣ ਕਰਕੇ ਬਹੁਤ ਸਾਰੇ ਇਹੋ ਜਿਹੇ ਮਸਲੇ ਪਹਿਲਾਂ ਸੁਲਝਾਏ ਆ। ਔਰ ਦੱਸ ਦਈਏ ਕਿ ਆਹ ਇੱਕ ਨਵੀਂ ਜਾਣਕਾਰੀ ਵਾਸਤੇ ਪੁਲਿਸ ਨੇ ਸੁਨੇਹਾ ਦੇ ਦਿੱਤਾ। ਔਰ ਲੋਕਾਂ ਨੂੰ ਬੇਨਤੀ ਕਰ ਦਈਏ ਕਿ ਜਿਸ ਦੇ ਘਰ ਵੀ ਕੋਈ ਪ੍ਰਵਾਸੀ ਰਹਿੰਦਾ ਹੈ ਜਾਂ ਕੋਈ ਕੰਮ ਕਰਨ ਵਾਲਾ ਕਿਰਾਏਦਾਰ ਰਹਿੰਦਾ ਹੈ ਜਾਂ ਕੋਈ ਹੋਰ ਕਿਰਾਏਦਾਰ ਰਹਿੰਦਾ, ਕੋਈ ਸਰਕਾਰੀ ਮੁਲਾਜ਼ਮ ਨੌਕਰੀ ਕਰਦਾ, ਉਹ ਕਿਰਾਏ ਤੇ ਰਹਿੰਦਾ, ਕਿਰਾਏਦਾਰ ਦੀ ਇਨਫੋਰਮੇਸ਼ਨ ਵੀ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ ਵਿੱਚ ਦੇਣੀ ਆ। ਔਰ ਇਹ ਜੋ ਇਨਫੋਰਮੇਸ਼ਨ ਹੈ, ਇਹ ਤੁਹਾਨੂੰ ਅਸੀਂ ਬਿਲਕੁਲ ਸਟੀਕ ਜ਼ਿੰਮੇਵਾਰੀ ਦੇ ਨਾਲ ਦਿਖਾ ਰਹੇ ਹਾਂ ਔਰ ਪੂਰੀ ਗੱਲਬਾਤ ਦੱਸ ਰਹੇ ਹਾਂ ਕਿ ਪੁਲਿਸ ਨੇ ਅੱਜ ਬਹੁਤ ਵਧੀਆ ਗੱਲ ਦੱਸੀ ਆ ਕਿ ਜਦੋਂ ਕੋਈ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਦੀ ਇਨਫੋਰਮੇਸ਼ਨ ਥਾਣੇ ਵਿੱਚ ਨਾ ਪਹੁੰਚੀ ਤਾਂ ਇੱਕ ਹਫ਼ਤੇ ਤੋਂ ਬਾਅਦ ਸਾਡੇ ਕੋਲ ਜੋ ਵੀ ਇਨਫੋਰਮੇਸ਼ਨ ਪੁੱਜੇਗੀ, ਅਸੀਂ ਉਸ ਇਨਫੋਰਮੇਸ਼ਨ ਦੇ ਤਹਿਤ ਕਾਨੂੰਨੀ ਕਾਰਵਾਈ ਪਰਿਵਾਰ ਦੇ ਉੱਤੇ ਕਰਾਂਗੇ ਕਿ ਇਹਨਾਂ ਨੇ ਪੁਲਿਸ ਨੂੰ ਜਿਹੜਾ ਭੁਲੇਖੇ 'ਚ ਰੱਖਿਆ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਆ ਔਰ ਪੁਲਿਸ ਨੂੰ ਗੁੰਮਰਾਹ ਕਰਦੇ ਆ, ਕਿਉਂਕਿ ਬਹੁਤ ਸਾਰੇ ਮਾਮਲੇ ਜਿਹੜੇ ਆ ਵਿਗੜਦੇ ਨਜ਼ਰ ਆ ਰਹੇ ਆ, ਬਹੁਤ ਸਾਰੇ ਹਾਲਾਤ ਵਿਗੜਦੇ ਨਜ਼ਰ ਆ ਰਹੇ ਆ। ਜਗ੍ਹਾ ਜਗ੍ਹਾ ਤੇ ਪੁਲਿਸ ਨੇ ਨਾਕੇ ਲਾਏ ਹੋਏ ਆ, ਬਿਨਾਂ ਨੰਬਰਾਂ ਤੋਂ ਜਿਹੜੀਆਂ ਵੀ ਰਜਿਸਟ੍ਰੇਸ਼ਨ ਗੱਡੀਆਂ, ਮੋਟਰਸਾਈਕਲ ਆ, ਸਭ ਚੈੱਕ ਕੀਤੇ ਜਾ ਰਹੇ ਆ ਔਰ ਹਰ ਇੱਕ ਨੂੰ ਪੁਲਿਸ ਕਿਤੇ ਵੀ ਰੋਕ ਸਕਦੀ ਆ। ਔਰ ਵੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਅੱਜ ਫੇਰ ਦੀਨਾਨਗਰ ਦੇ ਵਿੱਚ ਪੂਰੀ ਜਗ੍ਹਾ ਜਗ੍ਹਾ ਦੇ ਉੱਤੋਂ ਪੁਲਿਸ ਜਿਹੜੀ ਆ ਇਹ ਤਲਾਸ਼ ਰਹੀ ਹੈ ਕਿਹੜੇ ਕਿਹੜੇ ਮੋਟਰਸਾਈਕਲ ਬਿਨਾਂ ਨੰਬਰਾਂ ਤੋਂ ਆ ਔਰ ਕਿਹੜੀਆਂ ਗੱਡੀਆਂ ਬਿਨਾਂ ਨੰਬਰਾਂ ਤੋਂ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਿਲਕੁਲ ਚੈਕਿੰਗ ਕੀਤੀ ਜਾ ਰਹੀ ਹੈ। ਔਰ ਅਸੀਂ ਲੋਕਾਂ ਨੂੰ ਬੇਨਤੀ ਕਰ ਦਈਏ ਕਿ ਤੁਸੀਂ ਸੁਚੇਤ ਹੋ ਜਾਓ ਔਰ ਪੁਲਿਸ ਦੀ ਇਹ ਜਿਹੜੀ ਦਿੱਤੀ ਹੋਈ ਜਾਣਕਾਰੀ ਹੈ, ਇਸ ਨੂੰ ਮੰਨ ਲਓ ਔਰ ਆਪਣੇ ਜਿੰਨੇ ਵੀ ਕਿਰਾਏਦਾਰ ਜਾਂ ਪ੍ਰਵਾਸੀ ਤੁਹਾਡੇ ਕੋਲ ਕੰਮ ਕਰਦੇ ਆ, ਸਾਰਿਆਂ ਦੀ ਇੱਕ ਡਿਟੇਲ ਜਿਹੜੀ ਆ ਥਾਣੇ ਵਿੱਚ ਜ਼ਰੂਰ ਲਗਵਾਓ ਔਰ ਥਾਣੇ ਦੇ ਵਿੱਚ ਉਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਲਾਜ਼ਮੀ ਕਰੋ ਕਿ ਇੱਕ ਵਾਰ ਜ਼ਰੂਰ ਪੁਲਿਸ ਦੀ ਸਹਾਇਤਾ ਕਰੋ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਔਰ ਕਮੈਂਟ ਜ਼ਰੂਰ ਕਰੋ। ਧੰਨਵਾਦ।